ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਦਿਖਾਈ ਦੇ ਰਿਹਾ ਤੇ ਦੱਸ ਦਈਏ ਕਿ ਕਈ ਪਿੰਡਾਂ ਦੇ ਪਿੰਡ ਇਸ ਵਕਤ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਮੇਰੇ ਸਹਿਯੋਗੀ ਸੁਮਿਤ ਖੰਨਾ ਪਿੰਡ ਗੱਗੋਮਾਹਲ ਪਹੁੰਚੇ ਨੇ, Ground Zero ਤੋਂ ਰਿਪੋਰਟ ਦੇ ਰਹੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕੁਝ ਹਾਲਾਤ ਨੇ ਇਸ ਵਕਤ ਪਿੰਡ ਗੱਗੋਮਾਹਲ ਦੇ?
ਜੀ ਸੁਖਜੀਤ, ਜਿਸ ਤਰ੍ਹਾਂ ਤੁਸੀਂ ਹਾਲਾਤਾਂ ਦੀ ਗੱਲ ਕੀਤੀ ਹੈ, ਹਾਲਾਤ ਅਸੀਂ ਤੁਹਾਨੂੰ Ground Zero ਤੇ ਦਿਖਾ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਪਾਣੀ ਜਿਹੜਾ ਹੈ ਮਾਧੋਪੁਰ ਸੈਕਟਰ 'ਚ ਸੀ, ਅੱਜ ਜਿਹੜਾ ਪੂਰਾ ਅਜਨਾਲਾ ਸੈਕਟਰ ਦੇ ਵਿੱਚ ਪਾਣੀ ਨਜ਼ਰ ਆ ਰਿਹਾ। ਤਾਂ ਅਸੀਂ ਇਸ ਵੇਲੇ ਗੱਗੋਮਾਹਲ ਮੌਜੂਦ ਹਾਂ। 100 ਤੋਂ ਵੱਧ ਪਿੰਡ ਇਸ ਦੇ ਵਿੱਚ ਜਿਹੜੇ ਇਸ ਵੇਲੇ ਡੁੱਬ ਚੁੱਕੇ ਨੇ। ਤਾਂ ਇਸ ਵੇਲੇ ਰਾਹਗੀਰ ਵੀ ਇੱਥੇ ਲੋਕ ਮੌਜੂਦ ਨੇ ਔਰ ਪਿੰਡ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕੀ ਨੇ, ਇਸ ਵੇਲੇ ਪਾਣੀ ਨਾਲ ਨੱਕੋ ਨੱਕ ਭਰ ਚੁੱਕੇ ਨੇ। ਤਾਂ ਇਹ ਰਸਤੇ ਜਿਹੜੇ ਨੇ, ਜਿਹੜੇ ਹਾਈਵੇ ਨੂੰ ਜਾਂਦੇ ਰਸਤੇ ਸੀ, ਉਹ ਵੀ ਜਾਮ ਹੋ ਚੁੱਕੇ ਨੇ। ਪਰ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਇਸ ਵੇਲੇ ਸਾਰਾ ਇਲਾਕਾ ਜਿਹੜਾ ਹੈ ਉਹ ਤੁਸੀਂ ਦੇਖੋ ਕਿ ਜਲ ਥਲ ਹੋ ਚੁੱਕਾ ਹੈ ਔਰ ਲੋਕਾਂ ਦਾ ਜਿਹੜਾ ਝੋਨਾ ਸੀ ਉਹ ਇਸ ਵੇਲੇ ਬਿਲਕੁਲ ਡੁੱਬ ਚੁੱਕਾ ਹੈ ਔਰ ਲਗਾਤਾਰ ਪਿੰਡ ਦੇ ਅੰਦਰਵਾਰ ਨੂੰ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਸੁਖਜੀਤ।
ਸਰ, ਸੜਕਾਂ ਦੀ ਗੱਲ ਕਰ ਲਈ ਜਾਵੇ ਤਾਂ ਸੜਕਾਂ ਵੀ ਇਸ ਵੇਲੇ ਜਿਹੜੀਆਂ ਨੇ ਪੂਰੀਆਂ ਨਹਿਰ ਦੇ ਵਾਂਗ ਦਿਖਾਈ ਦੇ ਰਹੀਆਂ ਨੇ, ਨਹਿਰ ਦਾ ਰੂਪ ਸੜਕਾਂ ਨੇ ਧਾਰਿਆ ਹੋਇਆ। ਇੱਕ ਵਾਰ ਦਿਖਾ ਦਿਓ ਕਿ ਪਿੰਡ ਗੱਗੋਮਾਹਲ ਦੇ ਵਿੱਚ ਸੜਕਾਂ ਦੀ ਸਥਿਤੀ ਕੀ ਹੈ?
ਜੀ ਸੁਖਜੀਤ, ਜਿਸ ਤਰ੍ਹਾਂ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਏਰੀਆ ਖਾਸ ਕਰਕੇ ਸੜਕਾਂ ਕਿਹੜੀਆਂ ਕਿਹੜੀਆਂ ਅਫੈਕਟਡ ਹੋਈਆਂ ਨੇ। ਸੜਕਾਂ 'ਚ ਸਭ ਤੋਂ ਪਹਿਲੇ ਤੁਸੀਂ ਦੇਖੋ ਕਿ ਇਹ ਨੈਸ਼ਨਲ ਹਾਈਵੇ ਹੈ। ਇਹ ਜਿਹੜਾ ਨੈਸ਼ਨਲ ਹਾਈਵੇ ਜਿਹੜਾ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ, ਰਮਦਾਸ ਹੁੰਦੇ ਹੋਏ ਡੇਰਾ ਬਾਬਾ ਨਾਨਕ ਜਾਂਦਾ ਹੈ, ਉਹ ਪੂਰੀ ਤਰ੍ਹਾਂ ਅਫੈਕਟਡ ਹੋਇਆ ਹੈ। ਤੇ ਅਸੀਂ ਇਸ ਵੇਲੇ ਇਹਨਾਂ ਸੜਕਾਂ ਤੇ ਹੀ ਖੜੇ ਹਾਂ। ਇਸ ਵੇਲੇ ਜਿਹੜੇ ਸੜਕਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਲਥਲ ਹੋ ਚੁੱਕੀਆਂ ਨੇ। ਤੇ ਅੱਗੇ ਵੀ ਜਿਹੜਾ ਇਹ ਰਾਹ ਹੈ ਬਿਲਕੁਲ ਬਾਈਪਾਸ ਹੈ। ਤੁਸੀਂ ਦੇਖੋ, ਤੁਹਾਨੂੰ ਦੂਰ ਇੱਕ ਕੁਝ ਬੁਰਜੀਆਂ ਨਜ਼ਰ ਆ ਰਹੀਆਂ ਹੋਣਗੀਆਂ, ਜਿਹੜੀਆਂ ਕਿ ਇਸ ਵੇਲੇ ਉਹ ਸੜਕ ਦੇ ਦੋ ਹਿੱਸੇ ਨੇ, ਜਿਨ੍ਹਾਂ 'ਚ ਕਿ ਇੱਕ ਡਿਵਾਈਡਰ ਪਿਆ ਹੁੰਦਾ ਹੈ ਕਿ ਜਿਹੜੇ ਸੜਕਾਂ ਨੂੰ ਤੋੜਦਾ ਹੈ ਔਰ ਦੇ ਵਿੱਚ ਇੱਕ ਆਉਣ ਦਾ ਪਾਸਾ ਤੇ ਇੱਕ ਜਾਣ ਦਾ ਪਾਸਾ ਹੁੰਦਾ ਹੈ। ਤਾਂ ਉਹ ਸੜਕਾਂ ਦੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਇਸ ਵੇਲੇ ਇਹ ਪਤਾ ਲਗਾਉਣਾ ਮੁਸ਼ਕਲ ਹੋ ਚੁੱਕਾ ਹੈ ਕਿ ਸੜਕ ਕਿੱਥੇ ਹੈ, ਪਿੰਡ ਕਿੱਥੇ ਹੈ ਔਰ ਜਿਹੜਾ ਖੇਤ ਉਹ ਕਿੱਧਰ ਨੇ। ਤਾਂ ਫਿਲਹਾਲ ਇਸ ਵੇਲੇ ਜਿਸ ਤਰ੍ਹਾਂ ਤੁਸੀਂ ਸੜਕਾਂ ਦੀ ਗੱਲ ਕੀਤੀ ਕਿ ਸੜਕਾਂ ਕਿਹੜੀਆਂ-ਕਿਹੜੀਆਂ ਅਫੈਕਟਡ ਹੋਈਆਂ ਨੇ, ਅਸੀਂ ਉਹ ਸਾਰੀਆਂ ਸੜਕਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਮੇਨ ਤੌਰ ਦੇ ਉੱਤੇ ਸਭ ਤੋਂ ਵੱਡੀ ਚੀਜ਼ ਹੈ ਕਿ ਇੱਥੇ ਜਿਹੜੇ ਨੇ ਸੜਕਾਂ, ਖਾਸ ਤੌਰ ਤੇ ਜਿਹੜੀਆਂ ਹਾਈਵੇਜ਼ ਨੇ, ਉਹ ਅਫੈਕਟਡ ਹੁੰਦੇ ਨਜ਼ਰ ਆ ਰਹੇ ਨੇ। ਤਾਂ ਉਹ ਸਾਰੇ ਸੜਕਾਂ ਇਸ ਵੇਲੇ ਜਿਹੜੀਆਂ ਨੇ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ।
ਸਰ, ਅਗਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਕੀ ਉਹ ਵੀ ਇਸ ਹੜ੍ਹ ਦੀ ਮਾਰ ਹੇਠ ਆਏ ਨੇ? ਪ੍ਰਸ਼ਾਸਨਿਕ ਅਧਿਕਾਰੀ ਵੀ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਫਸੇ ਹੋਏ ਦਿਖਾਈ ਦੇ ਰਹੇ ਨੇ?
ਜੀ ਬਿਲਕੁਲ, ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਦੇ ਉੱਤੇ ਅੱਜ ਇੱਥੇ ਦੌਰਾ ਵੀ ਕੀਤਾ ਗਿਆ ਸੀ ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਅੱਜ ਸਵੇਰ ਤੋਂ ਹੀ ਡੀਸੀ ਅੰਮ੍ਰਿਤਸਰ ਅਤੇ ਹੋਰ ਵੀ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਰਮਦਾਸ ਪਹੁੰਚੇ ਨੇ। ਤਾਂ ਰਮਦਾਸ ਖੁਦ ਇਸ ਵੇਲੇ ਇੱਕ ਤਰ੍ਹਾਂ ਦਾ ਡਿਸਕਨੈਕਟਡ ਹੋ ਚੁੱਕਾ ਹੈ। ਡਿਸਕਨੈਕਟਡ ਹੋਣ ਦੇ ਨਾਲ ਕਾਫੀ ਦਿੱਕਤਾਂ ਆ ਰਹੀਆਂ ਔਰ ਇਸ ਵੇਲੇ ਲੱਗ ਰਿਹਾ ਹੈ ਕਿ ਜਿਹੜੇ ਉਧਰ ਪ੍ਰਸ਼ਾਸਨ ਦੇ ਅਧਿਕਾਰੀ ਨੇ, ਸਭ ਤੋਂ ਪਹਿਲਾਂ ਇਸ ਵੇਲੇ ਜਿਹੜਾ ਚੈਲੰਜ ਹੈ ਉਹ ਇਹ ਹੈ ਕਿ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਵੈਕੂਏਟ ਕਰਨਾ ਪਏਗਾ, ਉਹਨਾਂ ਨੂੰ ਉੱਥੋਂ ਬਚਾਉਣਾ ਪਏਗਾ, ਕਿਉਂਕਿ ਉਹ ਵੀ ਲਗਾਤਾਰ ਫਸਦੇ ਹੋਏ ਨਜ਼ਰ ਆ ਰਹੇ ਨੇ। ਕਿਉਂਕਿ ਗੱਗੋਮਾਹਲ ਦਾ ਜਿਹੜਾ ਏਰੀਆ ਹੈ, ਇਸ ਤੋਂ ਪਾਰ ਕਰਕੇ ਤਕਰੀਬਨ 15 ਕਿਲੋਮੀਟਰ ਦੀ ਦੂਰੀ ਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਔਰ ਉੱਥੇ ਜਿਹੜਾ ਹੈ ਡੀਸੀ ਅਤੇ ਹੋਰ ਵੀ ਜਿਹੜੇ ਵੱਡੇ ਅਧਿਕਾਰੀ ਨੇ ਉੱਥੇ ਪਹੁੰਚੇ ਨੇ, ਤਾਂ ਉਹ ਜਿਹੜੇ ਨੇ ਇਸ ਵੇਲੇ ਖੁਦ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਇਵੈਕੂਏਟ ਕਰਨਾ ਜਿਹੜਾ ਹੈ ਕਾਫੀ ਮੁਸ਼ਕਲ ਹੋਇਆ, ਕਿਉਂਕਿ ਜਿਸ ਤਰ੍ਹਾਂ ਦੀ ਵੀਡੀਓਜ਼ ਵੀ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਸੀ ਤੇ ਉਸ ਦੇ ਵਿੱਚ ਉਹ ਖੁਦ ਫਸਦੇ ਹੋਏ ਨਜ਼ਰ ਆ ਰਹੇ ਨੇ। ਜੀ ਬਿਲਕੁਲ।
ਅਗਰ ਗੱਲ ਕੀਤੀ ਜਾਵੇ ਆਸ-ਪਾਸ ਦੇ ਪਿੰਡਾਂ ਦੀ ਤਾਂ ਅਜਨਾਲਾ ਦੇ ਅਧੀਨ ਜਿਹੜੇ ਪਿੰਡ ਪੈਂਦੇ ਨੇ, ਬਹੁਤ ਸਾਰੇ ਖੇਤਰ ਜਾਂ ਫਿਰ ਕਸਬਾ ਰਮਦਾਸ, ਹੋਰ ਵੀ ਜਿਹੜੇ ਪਿੰਡ ਨੇ ਉਹ ਤਾਂ ਇਸ ਵਕਤ ਪੂਰੀ ਤਰ੍ਹਾਂ ਜਿਹੜੇ ਨੇ ਹੜ੍ਹ ਨਾਲ ਪ੍ਰਭਾਵਿਤ ਹੋਏ ਹੋਏ ਨੇ। ਪਿੰਡ ਗੱਗੋਮਾਹਲ ਦੇ ਜਿਹੜੇ ਪਿੰਡ ਕੁਝ ਬਚੇ ਨੇ ਜਾਂ ਫਿਰ ਸਾਰੇ ਹੀ ਪਿੰਡ ਜਿਹੜੇ ਗੱਗੋਮਾਹਲ ਪਿੰਡ ਹੈ ਉਹ ਹੜ੍ਹ ਨਾਲ ਪ੍ਰਭਾਵਿਤ ਨਜ਼ਰ ਆ ਰਿਹਾ? ਥੋੜਾ ਆਸ-ਪਾਸ ਆਪਣੇ ਦਿਖਾ ਦਿਓ ਕਿ ਕਿਸ ਤਰ੍ਹਾਂ ਦੇ ਪਿੰਡਾਂ ਦੇ ਜਿਹੜੇ ਹਾਲਾਤ ਨੇ, ਲੋਕ ਕਿਵੇਂ ਇਹ ਸਾਰਾ ਕੁਝ ਸਰਵਾਈਵ ਕਰ ਰਹੇ ਨੇ।
ਜੀ, ਜਿਹੜੇ ਪਿੰਡ ਇਸ ਵੇਲੇ ਤੁਸੀਂ ਜਿਸ ਤਰ੍ਹਾਂ ਸਵਾਲ ਕੀਤਾ ਕਿ ਜਿਹੜੇ ਪਿੰਡ ਬਚੇ ਨੇ ਉਹਨਾਂ ਦੇ ਕੀ ਹਾਲਾਤ ਨੇ, ਜਿਹੜੇ ਪਿੰਡ ਬਚੇ ਨੇ ਉਹ ਤੁਸੀਂ ਵੇਖੋ ਕਿ ਇਹ ਜਿਹੜੇ ਛੋਟੇ-ਛੋਟੇ ਰਸਤੇ ਨੇ, ਜਿਨ੍ਹਾਂ ਨੂੰ ਅਸੀਂ ਪਇਆ ਵੀ ਕਹਿੰਦੇ ਆ, ਇਹ ਪਏ ਜਿਹੜੇ ਨੇ ਪਿੰਡਾਂ ਨੂੰ ਜਾਂਦੇ ਨੇ ਔਰ ਇਸ ਪਿੰਡਾਂ ਦੇ ਜਿਹੜੇ ਰਸਤੇ ਨੇ ਸਾਰੇ ਤਕਰੀਬਨ ਤਕਰੀਬਨ ਲਗਾਤਾਰ ਇਸ ਵੇਲੇ ਖੁਰਦ-ਬੁਰਦ ਹੁੰਦੇ ਨਜ਼ਰ ਆ ਰਹੇ ਨੇ, ਪਾਣੀ ਦੇ ਵਿੱਚ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਿਸ ਰਫ਼ਤਾਰ ਦੇ ਨਾਲ ਇੱਥੇ ਪਾਣੀ ਵੱਧ ਰਿਹਾ ਹੈ ਔਰ ਇਹ ਪਿੰਡਾਂ ਦੇ ਅੰਦਰ ਨੂੰ ਇਸ ਵੇਲੇ ਪਾਣੀ ਜਾ ਰਿਹਾ। ਜਿਹੜੇ ਪਿੰਡ ਦੇ ਅੰਦਰੂਨ ਜਿਹੜੇ ਘਰ ਹੁੰਦੇ ਨੇ ਜਾਂ ਕੁਝ ਪਿੰਡ ਦੇ ਵਿੱਚ ਇੱਕ ਛੋਟੀ ਦੁਕਾਨ ਹੁੰਦੀ ਹੈ, ਉਸ ਦੁਕਾਨ ਦੇ ਉੱਤੇ ਜਿਸ ਤਰੀਕੇ ਨਾਲ ਲੋਕੀ ਛੋਟੇ ਕਾਰੋਬਾਰੀ ਹੁੰਦੇ ਨੇ, ਤਾਂ ਇੱਥੇ ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਜਿਹੜਾ ਹੈ ਉਹ ਆਪਣਾ ਜਿਹੜਾ ਆਸ਼ੀਆਨਾ ਬਣਾ ਕੇ ਬੈਠੇ ਨੇ, ਇਸ ਕਰਕੇ ਕਿ ਪਾਣੀ ਤੋਂ। ਬਿਲਕੁਲ, ਤਾਂ ਪਿੰਡ ਦੇ ਹਾਲਾਤ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਪਿੰਡਾਂ ਨੂੰ ਜਾਣ ਦੇ ਰਸਤੇ, ਪਿੰਡਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਰੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਸਭ ਤੋਂ ਜ਼ਿਆਦਾ ਦਿੱਕਤ ਇਸ ਵੇਲੇ ਆ ਰਹੀ ਹੈ ਕਿ ਉਹਨਾਂ ਨੂੰ ਇਵੈਕੂਏਟ ਕਰਨਾ ਮੁਸ਼ਕਲ ਹੋ ਰਿਹਾ ਹੈ। ਪਿੰਡ ਵਾਲੇ ਖਾਸ ਤੌਰ ਤੇ ਜਿਹੜੇ ਮੇਲ ਮੈਂਬਰਸ ਨੇ ਉਹੀ ਪਿੰਡਾਂ 'ਚ ਨਜ਼ਰ ਆ ਰਹੇ ਨੇ, ਤਾਂ ਬੱਚਿਆਂ ਨੂੰ ਤੇ ਔਰ ਔਰਤਾਂ ਨੂੰ ਖਾਸ ਕਰਕੇ ਪਿੰਡਾਂ ਤੋਂ ਜਿਹੜਾ ਹੈ ਵਾਪਸ ਭੇਜ ਦਿੱਤਾ ਗਿਆ ਹੈ। ਜੀ।
ਆਮ ਲੋਕ, ਕੁਝ ਪਿੰਡ ਵਾਸੀ ਜਿਹੜੇ ਨੇ ਤੁਹਾਡੇ ਆਸ-ਪਾਸ ਮੌਜੂਦ ਨੇ, ਦੇਖ ਰਹੇ ਹਾਂ ਤੁਹਾਡੇ ਪਿੱਛੇ ਵੀ ਪਿੰਡ ਵਾਸੀ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਹੋ ਪਾਏਗੀ? ਦੱਸ ਪਾਣਗੇ ਕਿ ਇਸ ਵਕਤ ਕੀ ਕੁਝ ਬੀਤ ਰਹੀ ਉਹਨਾਂ ਤੇ, ਕੀ ਹਾਲਾਤ ਜਿਹੜੇ ਨੇ ਇਸ ਵਕਤ ਬਣੇ ਹੋਏ ਨੇ?
ਬਿਲਕੁਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ, ਪਿੰਡ ਦੇ ਲੋਕ ਇਸ ਵੇਲੇ ਇੱਥੇ ਸਾਡਾ ਮੌਜੂਦ ਨੇ, ਗੱਲਬਾਤ ਕਰਾਂਗੇ। ਤਾਂ ਸਰਦਾਰ ਸਾਹਿਬ, ਕੀ ਕੀ ਹਾਲਾਤ ਨੇ ਇਸ ਵੇਲੇ ਬਣੇ ਨੇ ਔਰ ਜਿਸ ਤਰ੍ਹਾਂ ਪਾਣੀ ਦੀ ਗੱਲ ਕੀਤੀ ਜਾ ਰਹੀ ਹੈ, ਤੁਸੀਂ 95 ਦਾ ਵੀ ਸਮਾਂ ਵੇਖਿਆ ਹੋਵੇਗਾ ਕਿ
95 ਦਾ ਵੀ ਵੇਖਿਆ, 88 ਦਾ ਵੀ ਵੇਖਿਆ। ਇੰਨਾ ਪਾਣੀ 88 'ਚ ਨਹੀਂ ਆਇਆ ਜਿੰਨਾ ਇਹ ਸਾਲ 'ਚ 25 'ਚ ਆ ਚੁੱਕਾ ਆ ਪਾਣੀ। ਤਕਰੀਬਨ ਅਸੀਂ ਜਿੱਥੇ ਖੜੇ ਆ, ਸੜਕ ਦੇ ਕਿਨਾਰੇ ਤੇ ਖੜੇ ਆ, ਇੱਥੇ ਤਕਰੀਬਨ 4 ਫੁੱਟ ਪਾਣੀ ਦੇ ਵਿੱਚ ਖੜੇ ਆ ਅਸੀਂ।
ਹੂੰ
ਇਹਨੂੰ ਥੱਲੇ ਲੈਵਲ ਲੈ ਲਈਏ ਜ਼ਮੀਨ ਦਾ ਤੇ 6-6 ਫੁੱਟ ਪਾਣੀ ਆ ਵਿੱਚ।
ਹੂੰ
ਜ਼ਿਮੀਂਦਾਰ ਦਾ ਬਹੁਤ ਹੀ ਮੰਦਾ ਹਾਲ ਆ। ਸਭ ਜ਼ਮੀਨ, ਫਸਲ ਵਗੈਰਾ, ਡੰਗਰ ਵਗੈਰਾ ਸਭ ਰੁੜ ਗਏ ਨੇ। ਚਾਰਾ, ਸੁੱਕੀ ਤੂੜੀ ਵੀ ਰੁੜ ਗਿਆ ਆ, ਹਰਾ ਚਾਰਾ ਤਾਂ ਵੈਸੇ ਹੀ ਖਤਮ ਹੋ ਗਿਆ। ਝੋਨਿਆਂ ਦੇ ਨਾਲ ਹੀ, ਝੋਨਿਆਂ ਦੇ ਸਿਰ ਤੋਂ ਵੀ ਪਾਣੀ ਲੰਘ ਚੁੱਕਾ ਆ। ਤੇ ਇਹ ਪ੍ਰਸ਼ਾਸਨ ਦੇ ਸਿਰ ਤੇ ਕੋਈ ਅਜੇ ਜੂੰ ਨਹੀਂ ਸਰਕਦੀ ਵੀ ਕੋਈ ਪ੍ਰਸ਼ਾਸਨ ਆਇਆ ਹੋਵੇ ਇਸ ਇਲਾਕੇ ਦੀ ਖੈਰ ਲੈਣ। ਤੇ ਇਹਨਾਂ ਕਹਿੰਦਾ ਹੋਇਆ।
ਜੀ ਬਾਈ ਜੀ, ਕਿੰਨਾ ਕਿੰਨਾ ਕੁ ਮੁਸ਼ਕਲ ਹੈ ਜੀ ਇਸ ਵੇਲੇ ਸਮਾਂ ਜਿਹੜਾ ਹੈ, ਜਿਹੜਾ ਕਿ ਇਸ ਵੇਲੇ ਤੁਹਾਨੂੰ ਦਿੱਕਤ ਆ ਰਹੀ ਹੈ? 95 ਚ ਕਿਆ ਇੰਨਾ ਪਾਣੀ ਆਇਆ ਸੀ ਜੀ?
ਪਾਣੀ ਤੇ ਚਲੋ ਇਸ ਤਰ੍ਹਾਂ ਹੀ ਸਾਰੇ ਇਸ ਤਰ੍ਹਾਂ ਹੀ ਲਿਸ਼ਕਦਾ ਸੀ ਉਦੋਂ ਵੀ, ਹੁਣ ਵੀ। ਆਹ ਵੇਖੋ, ਕੋਈ ਕੁੜੀ ਆ, ਕੋਈ ਹਾਲ ਹੋੜਾ, ਕੋਈ ਆ ਕੀ ਬਣ ਡਿਆ ਤੇ ਪਾਣੀ ਤੇ
ਨਹੀਂ, ਇੰਨੀਆਂ ਸੜਕਾਂ 95 ਚ ਡੁੱਬੀਆਂ ਸੀ?
ਡੁੱਬੀਆਂ ਸੀ ਜੀ ਸਭ ਕੁਛ। ਹੁਣ ਵੀ ਡੁੱਬਾ ਹੀ ਆ ਤੇ ਅੱਗੇ ਵੀ ਉਨਾ ਹੀ ਡੁੱਬਾ ਤੇ ਹੁਣ ਵੀ ਉਨਾ ਹੀ ਡੁੱਬਾ, ਹੁਣ ਕਿਹੜਾ ਵੀ ਨਹੀਂ ਡੁੱਬਾ।
95 ਨਾਲੋਂ ਜ਼ਿਆਦਾ ਆਇਆ ਜੀ, 95 ਨਾਲੋਂ ਜ਼ਿਆਦਾ।
ਹੈਂ?
95 ਚ ਸਲੋ ਆਇਆ, ਇਸ ਵੇਲੇ ਤੇ ਪਾਣੀ ਬਹੁਤ ਸਪੀਡ ਦੇ ਵਿੱਚ ਜਾ ਰਿਹਾ ਆ।
ਹੂੰ
ਇਹ 88 ਨਾਲੋਂ ਵੀ ਜ਼ਿਆਦਾ ਪਾਣੀ ਸਪੀਡ 'ਚ ਜਾ ਰਿਹਾ ਆ ਕਿ ਉਹ 88 'ਚ ਵੀ ਪਾਣੀ ਤੇ ਕਾਫੀ ਆ ਚੁੱਕਾ ਸੀ, ਪਰ ਉਹਦੇ ਨਾਲੋਂ ਹੁਣ ਜ਼ਿਆਦਾ ਪਾਣੀ ਆਇਆ।
ਹੂੰ ਰਮਦਾਸ ਏਰੀਏ ਦੀ ਇਸ ਵੇਲੇ ਕੀ ਸਥਿਤੀ ਹੈ?
ਪ੍ਰਸ਼ਾਸਨ ਨੂੰ ਚਾਹੀਦਾ। ਰਮਦਾਸ ਏਰੀਆ ਤੇ ਇੱਥੋਂ ਦਿਖਦਾ ਹੀ ਨਹੀਂ ਵੀ ਰਮਦਾਸ ਏਰੀਆ ਦਿਖਦਾ ਵਾ, ਸੜਕਾਂ ਹੀ ਨਹੀਂ ਦਿਖਦੀਆਂ ਤੇ ਰਮਦਾਸ ਕਿੱਥੋਂ ਦਿਸਣਾ ਆ? ਪ੍ਰਸ਼ਾਸਨ ਨੂੰ ਕੋਈ ਇਹਦਾ ਇੰਤਜ਼ਾਮ ਕਰਨਾ ਚਾਹੀਦਾ ਫੌਰੀ ਤੋਂ ਫੌਰੀ, ਜਲਦੀ ਤੋਂ ਜਲਦੀ। ਅਸੀਂ ਗੱਗੋਮਾਹਲ ਪਿੰਡ 'ਚ ਪਾਣੀ 'ਚ ਖੜੇ ਆ ਤੇ ਗੱਗੋਮਾਹਲ ਦਾ ਇੰਨਾ ਸੀਰੀਅਸ ਹਾਲਾਤ ਹੋ ਚੁੱਕੇ ਨੇ ਜਿਹੜੇ ਕਹਿਣ ਬਿਆਨ ਨਹੀਂ ਹੋ ਸਕਦੇ।
ਹੂੰ ਅੱਛਾ ਜੀ, ਪਿੰਡਾਂ 'ਚ ਬੱਤੀ ਬੁੱਤੀ ਕੱਟੀ ਗਈ ਸਾਰੀ?
ਬੱਤੀ ਤਾਂ ਬੰਦ ਹੋ ਗਈ ਹੈ ਵੀਰ ਜੀ। ਤੇ ਅਸੀਂ ਕੱਲ ਇਸ ਟਾਈਮ ਅਸੀਂ ਦੋਵੇਂ ਭਰਾ ਅਸੀਂ ਇਸ ਇਲਾਕੇ ਚੋਂ ਲੰਘੇ ਆ ਕੱਲ ਦੇ ਦਿਨ ਤੇ, ਕਿਉਂਕਿ ਕੱਲ ਤੇ ਪਾਣੀ ਨਹੀਂ ਸੀ ਤੇ ਆਪਣੇ।
ਅੱਛਾ, ਇਸੇ ਸੜਕ ਤੋਂ?
ਹਾਂਜੀ, ਇਸੇ ਸੜਕ ਤੋਂ ਲੰਘੇ।
ਬਿਲਕੁਲ, ਇਹ ਸੜਕ ਵੀ ਤੁਹਾਨੂੰ ਸੁਖਜੀਤ ਦਿਖਾ ਰਹੇ ਹਾਂ। ਇਹ ਸੜਕ ਤੋਂ ਕਹਿੰਦੇ, ਇਸੇ ਸੜਕ ਤੋਂ ਤੁਸੀਂ ਗਏ ਸੀ ਕੱਲ?
ਹਾਂਜੀ, ਇਸੇ ਸੜਕ ਤੇ ਅਸੀਂ ਰਮਦਾਸ ਗਏ ਹਾਂ ਤੇ ਰਮਦਾਸ ਤੋਂ ਅਸੀਂ ਵਾਪਸੀ ਆ ਜਦੋਂ ਆਏ, ਕੋਈ ਪਾਣੀ ਧਾਣੀ ਨਹੀਂ ਆਇਆ। ਵੇਖ ਲਓ, ਰਾਤ ਰਾਤ 'ਚ ਹੀ ਪਾਣੀ ਆ ਗਿਆ ਜੋ, ਤੇ ਜਾਨ ਮਾਲ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਹਾਂਜੀ ਹਾਂਜੀ। ਹੋਰ ਤੁਹਾਨੂੰ ਵੇਖ ਲਓ, ਇਹ ਇੱਕ ਤਾਂ ਪਾਣੀ ਬਹੁਤ ਆ ਗਿਆ ਇਸ ਤਰੀਕੇ ਨਾਲ, ਤੇ ਨਾਲੇ ਇੱਕ ਵੇਖ ਲਓ।
ਹੂੰ ਅੱਛਾ, ਜਿਹੜੀਆਂ ਸੜਕਾਂ ਤੁਸੀਂ ਕੱਲ ਇਸਤੇਮਾਲ ਕੀਤੀਆਂ ਨਾ, ਅੱਜ ਉਹ ਖਤਮ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ, ਖਤਮ ਹੋ ਗਿਆ ਜੀ। ਹਾਂਜੀ, ਵੇਖ ਲਓ, ਅਸੀਂ ਮੋਟਰਸਾਈਕਲ ਦੀ ਸਵਾਰੀ ਕੀਤੀ ਜੋ।
ਜੀ ਭਾਜੀ, ਕੀ ਕੀ ਹਾਲਾਤ ਰਹੇ ਨੇ ਹੁਣ ਇੱਥੇ?
ਹਾਂਜੀ ਹਾਂਜੀ।
ਹਾਲਾਤ ਇਦਾਂ ਵੀ ਜਿਹੜਾ ਗੱਗੋਮਾਹਲ ਏਰੀਆ ਇੱਥੇ ਖੜੇ ਇਸ ਪੁਆਇੰਟ ਤੋਂ, ਇਸ ਪੁਆਇੰਟ ਤੇ ਜਿਹੜੇ ਇਧਰਲੇ ਪਿੰਡ ਨੇ ਜਿਹੜੇ ਚਮਿਆਰੀ ਨਾਲ ਲੱਗਦੇ ਆ, ਲਗਭਗ ਪਾਣੀ ਜਿਹੜਾ ਉਹਨਾਂ 'ਚ ਵੀ ਬੜੀ ਮਾਰ ਕਰ ਗਿਆ। ਇਧਰੋਂ ਅੱਬੂ ਸਾਹਿਬ, ਲੰਗੋਮਾਲ, ਦਿਆਰਪੁਰਾ, ਭੂਰੇ ਗਿੱਲ ਪਿੰਡ ਜਿਹੜੇ ਸਾਰੇ ਮਤਲਬ ਉਧਰ ਵੀ ਮਾਰ ਕਰ ਰਿਹਾ।
ਇਹ ਸਾਰਾ ਉੱਪਰੋਂ ਜਿਹੜਾ ਮਾਧੋਪੁਰ ਤੋਂ ਪਾਣੀ
ਇਹ ਜਿਹੜਾ ਪਾਣੀ ਆ, ਇਹ ਜਿਹੜਾ ਪਾਣੀ ਹੁਣ ਇੱਥੋਂ ਚਮਿਆਰੀ ਤੋਂ ਜਿਹੜਾ ਵਾ, ਜਿਹੜਾ ਉਹ ਸੱਕੀ ਨਾਲੇ 'ਚ ਪਊਗਾ ਤੇ ਇਹ ਗਾਂਹ ਨਾਲੇ ਤੋਂ ਲੰਘਦਾ ਹੋਇਆ ਅਗਲੇ ਪਿੰਡਾਂ ਨੂੰ ਵੀ ਜਿਹੜੀ ਇਹਦੀ ਮਾਰ ਜਿਹੜੀ ਆ ਮਾਰ ਪਏਗੀ।
ਅਜਨਾਲੇ ਨੂੰ ਵੀ ਮਾਰ ਪਏਗੀ। ਤਾਂ ਬਿਲਕੁਲ ਸੁਖਜੀਤ, ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਦੱਸਿਆ ਹੈ ਕਿ ਮਾਰ ਜਿਹੜੀ ਹੈ ਉਹ ਹੁਣ ਵੱਧਦੀ ਨਜ਼ਰ ਆ ਰਹੀ, ਕਿਉਂਕਿ ਰਮਦਾਸ ਇੱਕ ਇਲਾਕਾ ਹੈ ਕਿ ਜਿਹੜਾ ਕਿ ਬਿਲਕੁਲ ਬਾਰਡਰ ਨੇੜੇ ਹੈ ਤੇ ਜਿੱਥੇ ਕੰਟੀਲੀ ਤਾਰ ਮਹਿਜ 2 ਤੋਂ 3 ਕਿਲੋਮੀਟਰ ਹੈ, ਲੇਕਿਨ ਅਸੀਂ ਇਸ ਵੇਲੇ ਉਸ ਕੰਟੀਲੀ ਤਾਰ ਤੋਂ 15 ਕਿਲੋਮੀਟਰ ਤਕਰੀਬਨ ਪਿੱਛੇ ਖੜੇ ਹਾਂ ਔਰ BSF ਦੇ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਉਹ ਵੀ ਆਪਣਾ ਬਚਾਅ ਕਰ ਰਹੇ ਨੇ। ਪਰ ਉਧਰ ਜਿਹੜੇ ਲੋਕ ਫਸੇ ਨੇ, ਬਹੁਤ ਸਾਰੇ ਲੋਕ ਫਸੇ ਨੇ, ਕਿਉਂਕਿ ਕੱਲ ਵੀ ਇਸ ਤਰ੍ਹਾਂ ਦੀ ਵੀਡੀਓ ਸਾਹਮਣੇ ਆਈਆਂ ਸੀ। ਪਰ ਹੁਣ ਸੂਰਤ ਹਾਲ ਵਿਗੜਦਾ ਜਾ ਰਿਹਾ। ਲੋਕ ਕਹਿ ਰਹੇ ਨੇ 88 95 ਸ਼ਾਇਦ ਜਿਹੜਾ ਹੈ ਅਸੀਂ ਹੁਣ ਭੁੱਲ ਰਹੇ ਹਾਂ। ਜੀ ਸੁਖਜੀਤ।
ਸਰ, ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਗੱਗੋਮਾਹਲ ਪਿੰਡ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ?
ਜੀ ਸੁਖਜੀਤ, ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈ, ਕਿਉਂਕਿ ਜਿਹੜਾ ਏਰੀਆ ਹੈ ਬਹੁਤ ਵੱਡਾ ਹੋ ਚੁੱਕਾ ਹੈ। ਹੁਣ ਪ੍ਰਸ਼ਾਸਨ ਦੇ ਜਿਸ ਤਰ੍ਹਾਂ ਕਹਿੰਦੇ ਨਾ ਕਿ ਇਸ ਵੇਲੇ ਉਹਨਾਂ ਦੇ ਵੱਸ ਦੀ ਗੇਮ ਨਹੀਂ ਰਹੀ, ਉਹ ਹਾਲਾਤ ਇਸ ਵੇਲੇ ਬਣ ਚੁੱਕੇ ਨੇ। ਇੰਨੀਆਂ ਬੇੜੀਆਂ ਨਹੀਂ, ਇੰਨੀ ਬੇੜੀਆਂ ਨਹੀਂ ਚਲਾਈਆਂ ਜਾ ਸਕਦੀਆਂ, ਇੰਨਾ ਤਰੀਕੇ ਨਾਲ ਇਵੈਕੂਏਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕੱਲ ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਸੀ ਕਿ ਫੌਜ ਨੂੰ ਡਿਪਲੋਏ ਕੀਤਾ ਜਾਵੇ, ਕਿਉਂਕਿ ਫੌਜ ਕੋਲ ਕਾਫੀ ਇਕਵਿਪਮੈਂਟ ਹੁੰਦੇ ਨੇ, ਕਾਫੀ ਉਹਨਾਂ ਕੋਲ ਤਾਦਾਦ ਹੁੰਦੇ ਨੇ, ਕਾਫੀਆਂ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਕਿ ਉਹ ਆਪਣਾ ਬਚਾਅ ਕਰ ਸਕਦੇ ਨੇ ਜਾਂ ਲੋਕਾਂ ਨੂੰ ਵੀ ਬਚਾ ਸਕਦੇ ਨੇ। ਤਾਂ ਫਿਲਹਾਲ ਕਿਉਂਕਿ ਪ੍ਰਸ਼ਾਸਨ ਕੋ ਜਿਹੜੇ ਜਿਹੜੇ ਸੰਦ, ਜਿਨ੍ਹਾਂ ਨੂੰ ਅਸੀਂ ਇਕਵਿਪਮੈਂਟਸ ਕਹਿੰਦੇ ਨੇ, ਉਹ ਇੰਨੇ ਜ਼ਿਆਦਾ ਨਹੀਂ ਹੁੰਦੇ ਕਿ ਜਿਹਦੇ ਨਾਲ ਕੀ ਕਰਨ ਕਿ, ਲੇਕਿਨ ਫਿਲਹਾਲ ਸੂਰਤ ਹਾਲ ਵਿਗੜ ਰਹੇ ਨੇ ਔਰ ਲਗਾਤਾਰ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਹੈ ਔਰ ਜਿਸ ਤਰੀਕੇ ਨਾਲ ਇਸ ਦੀ ਸਪੀਡ ਹੈ ਤਾਂ ਅਜਨਾਲੇ ਤੱਕ ਵੀ ਇਸ ਦੀ ਮਾਰ ਪੈਂਦੀ ਹੋਈ ਨਜ਼ਰ ਆ ਸਕਦੀ, ਕਿਉਂਕਿ ਬਹੁਤ ਸਾਰੀਆਂ ਜਿਹੜੇ ਜਿਹਨੂੰ ਅਸੀਂ ਸੱਕੀ ਨਾਲਾ ਚੋ ਵੀ ਕਿਹਾ ਜਾਂਦਾ ਹੈ, ਉਹ ਅਜਨਾਲਾ ਦੇ ਨਾਲ ਕਨੈਕਟ ਹੁੰਦੇ ਨੇ ਤੇ ਉਹਦੇ ਵੀ ਇਸ ਦਾ ਅਸਰ ਪੈ ਸਕਦਾ ਹੈ। ਤਾਂ ਕੁੱਲ ਮਿਲਾ ਕੇ ਸੂਰਤ ਹਾਲ ਲਗਾਤਾਰ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਜੀ
ਸਰ, ਗੱਲਬਾਤ ਕਰਨ ਲਈ। ਸੋ ਬਣੇ ਰਹੋ ਸਾਡੇ ਨਾਲ, ਹੋਰ ਵੀ ਅਪਡੇਟਸ ਜਿਹੜੀਆਂ ਨੇ ਉਹ ਤੁਹਾਡੇ ਕੋਲੋਂ ਲੈਂਦੇ ਰਵਾਂਗੇ। ਸੋ ਬਿਲਕੁਲ ਸਾਡੇ ਸਹਿਯੋਗੀ ਪੱਤਰਕਾਰ ਸੁਮਿਤ ਖੰਨਾ ਜੋ ਕਿ ਲਾਈਵ Ground Zero ਤੋਂ ਰਿਪੋਰਟ ਦਿਖਾ ਰਹੇ ਸੀ ਪਿੰਡ ਗੱਗੋਮਾਹਲ ਦੀਆਂ, ਤਾਂ ਗੱਗੋਮਾਹਲ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਪਿੰਡ ਗੱਗੋਮਾਹਲ ਦੇ ਵਿੱਚ ਵੀ ਜੋ ਹਾਲਾਤ ਨੇ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਹਾਲਾਤ ਜਿਹੜੇ ਨੇ ਹਾਲੇ ਵੀ ਬਦਤਰ ਨੇ। ਤਾਂ ਸੜਕਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਰ